ਦੇਖਿਆ, ਉਹ ਨਿੱਕੇ ਨਿੱਕੇ ਮਾਸੂਮ ਬੱਚੇ ਵੀ ਇੱਥੇ ਹੀ ਐ। ਬਿਰਧ ਮਾਂ ਮਾਤਾ ਗੁਜਰੀ ਸਾਹਿਬ ਦੀ ਪਿਆਰਿਓ 80 ਸਾਲ ਦੀ ਉਮਰ ਸੀ, ਉਹ ਵੀ ਇੱਥੇ ਹੀ ਐ। ਤੇ ਗੁਰੂ ਪਾਤਸ਼ਾਹ ਜੀ ਨੂੰ ਕਹਿੰਦੇ, ਨਹੀਂ ਜੀ, ਅਸੀਂ ਤੇ ਜਾਣਾ ਹੀ ਚਾਹੁੰਦੇ ਹਾਂ। ਸਤਿਗੁਰੂ ਜੀ ਕਹਿੰਦੇ, ਐਉਂ ਕਰੋ, ਆਹ ਪਿਆ ਕਾਗਜ਼ ਕਲਮ ਦਵਾਤ, ਜੇ ਘਰਾਂ ਨੂੰ ਜਾਣਾ ਹੀ ਚਾਹੁੰਦੇ ਆ, ਇੱਥੇ ਆਪੋ ਆਪਣੇ ਦਸਤਖਤ ਕਰ ਜਿਓ, ਲਿਖ ਜਿਓ ਵੀ ਤੂੰ ਸਾਡਾ ਗੁਰੂ ਨਹੀਂ, ਅਸੀਂ ਤੇਰੇ ਸਿੱਖ।
ਵਾਹਿਗੁਰੂ।
ਤੇ ਸਤਿਗੁਰੂ ਜੀ ਮਹਾ ਸਿੰਘ ਨੂੰ ਕਹਿੰਦੇ ਆ, ਮਹਾ ਸਿੰਘ, ਇੱਥੇ ਲਿਖ ਕੇ ਦੇ ਜਾਓ, ਆਹ ਕਿਲੇ ਦਾ ਦਰਵਾਜ਼ਾ ਖੁੱਲ੍ਹਾ ਹੈ, ਨਿਕਲ ਜਾਓ ਕਿਲੇ ਵਿੱਚੋਂ ਕੱਲਾ ਕੱਲਾ ਕਰਕੇ। ਅੱਜ ਤੋਂ ਮੈਂ ਨਾ ਤੁਹਾਡਾ ਅੱਗੇ ਦਾ ਜ਼ਿੰਮੇਵਾਰ, ਨਾ ਤੁਹਾਡਾ ਪਿੱਛੇ ਦਾ ਜ਼ਿੰਮੇਵਾਰ। ਇਹ ਨਾ ਹੋਵੇ ਕੱਲ੍ਹ ਨੂੰ ਸੁੱਖਾਂ ਦੇ ਦਿਨ ਫੇਰ ਆ ਜਾਣ, ਉਵੇਂ ਰੌਣਕਾਂ ਬੱਝ ਜਾਣ, ਘਰੋਂ ਝੋਲੇ ਚੱਕੋ ਤੇ ਫੇਰ ਗੁਰਦੁਆਰੇ ਆ ਜਾਓ। ਸਤਿਗੁਰੂ ਜੀ ਕਹਿੰਦੇ ਆ, ਓ ਮਹਾ ਸਿੰਘਾ, ਜੇ ਨਹੀਂ ਰਹਿਣਾ ਕੋਲ ਤੈਂ ਅਸਾਂ ਦੇ, ਤਾਂ ਬੜੀ ਖੁਸ਼ੀ ਨਾਲ ਜਾਓ ਜਿਹਨੇ ਜਾਣਾ, ਉਹ ਦੇ ਦਿਓ ਬੇਦਾਵਾ ਲਿਖ ਕੇ।
ਵਾਹਿਗੁਰੂ।
ਜਿਨ੍ਹਾਂ ਜਿਨ੍ਹਾਂ ਨੇ ਘਰਾਂ ਨੂੰ ਸਿੰਘੋ ਜਾਣਾ, ਦੇ ਦਿਓ ਬੇਦਾਵਾ ਲਿਖ ਕੇ।
ਜਿਨ੍ਹਾਂ ਜਿਨ੍ਹਾਂ ਨੇ ਘਰਾਂ ਨੂੰ ਸਿੰਘੋ ਜਾਣਾ, ਦੇ ਦਿਓ ਬੇਦਾਵਾ ਲਿਖ ਕੇ। ਜਿਨ੍ਹਾਂ ਜਿਨ੍ਹਾਂ ਨੇ ਘਰਾਂ ਨੂੰ ਸਿੰਘੋ ਜਾਣਾ, ਦੇ ਦਿਓ ਬੇਦਾਵਾ ਲਿਖ ਕੇ।
ਵਾਰਦੇ ਹੁੰਦੇ ਸੀ ਤੁਸੀਂ ਮੇਰੇ ਉੱਤੋਂ ਜਾਨ ਓਏ, ਕਹਿੰਦੇ ਸੀ ਗੁਰੂ ਜੀ ਤੁਸੀਂ ਸਾਡੇ ਪ੍ਰਾਨ ਓਏ। ਓ ਕਿੱਥੇ ਗਏ ਵਾਅਦੇ ਜੋ ਬਚਨ ਕੀਤੇ ਸਿੰਘੋ, ਓ ਕਿੱਥੇ ਗਏ ਵਾਅਦੇ ਜੋ ਬਚਨ ਕੀਤੇ ਔਖਾ ਹੁੰਦਾ ਕਹਿ ਕੇ ਬਚਨ ਪੁਗਾਣਾ, ਦੇ ਦਿਓ ਬੇਦਾਵਾ ਲਿਖ ਕੇ।
ਸਿੰਘੋ। ਜਿਨ੍ਹਾਂ ਜਿਨ੍ਹਾਂ ਨੇ ਘਰਾਂ ਨੂੰ ਸਿੰਘੋ ਜਾਣਾ, ਦੇ ਦਿਓ ਬੇਦਾਵਾ ਲਿਖ ਕੇ। ਜਿਨ੍ਹਾਂ ਜਿਨ੍ਹਾਂ ਨੇ ਘਰਾਂ ਨੂੰ ਸਿੰਘੋ ਜਾਣਾ, ਦੇ ਦਿਓ ਬੇਦਾਵਾ ਲਿਖ ਕੇ।
ਆਉਣਾ ਨੀ ਜਹਾਨ ਉੱਤੇ ਫਿਰ ਦੂਜੀ ਵਾਰ ਓਏ, ਬਿਪਤਾ ਦੇ ਵੇਲੇ ਤੁਸੀਂ ਬਣ ਗਏ
ਗੱਦਾਰ ਓਏ।
ਓ ਚੁੱਕਿਆ ਅਸੀਂ ਤਾਂ ਬੀੜਾ ਹਿੰਦ ਨੂੰ ਬਚਾਉਣ ਤੇ ਮੰਨਾਂਗੇ ਵਾਹਿਗੁਰੂ ਦਾ ਭਾਣਾ, ਦੇ ਦਿਓ ਬੇਦਾਵਾ ਲਿਖ ਕੇ।
ਲਈ, ਜਿਨ੍ਹਾਂ ਜਿਨ੍ਹਾਂ ਨੇ ਘਰਾਂ ਨੂੰ ਸਿੰਘੋ ਜਾਣਾ, ਦੇ ਦਿਓ ਦਾਵਾ ਲਿਖ ਕੇ। ਜਿਨ੍ਹਾਂ ਜਿਨ੍ਹਾਂ ਨੇ ਘਰਾਂ ਨੂੰ ਸਿੰਘੋ ਜਾਣਾ, ਦੇ ਦਿਓ ਬਦਾਵਾ ਲਿਖ ਕੇ।
ਆ ਪਿਆ ਹੈ ਕਾਗਜ਼ ਵਾਰੀ ਵਾਰੀ ਜਾਓ ਲਿਖ ਬਈ, ਤੂੰ ਨੀ ਸਾਡਾ ਗੁਰੂ, ਅਸੀਂ ਤੇਰੇ
ਨਹੀਂ ਓ ਸਿੱਖ ਬਈ।
ਉਹ ਖੁੱਲਾ ਦਰਵਾਜ਼ਾ ਤੁਹਾਡੇ ਲਈ ਕਿਲੇ ਵਾਲਾ, ਉਹ ਖੁੱਲਾ ਦਰਵਾਜ਼ਾ ਤੁਹਾਡੇ ਲਈ ਕਿਲੇ ਵਾਲਾ, ਜਾਓ ਮੁੜ ਕੇ ਓਏ ਮੁਖ ਨਹੀਂ ਵਿਖਾਣਾ, ਦੇ ਦਿਓ ਵਿਦਾਵਾ ਲਿਖ ਕੇ।
ਜਿਨ੍ਹਾਂ ਜਿਨ੍ਹਾਂ ਨੇ ਘਰਾਂ ਨੂੰ ਸਿੰਘੋ ਜਾਣਾ, ਦੇ ਦਿਓ ਬਦਾਵਾ ਲਿਖ ਕੇ। ਜਿਨ੍ਹਾਂ ਜਿਨ੍ਹਾਂ ਨੇ ਘਰਾਂ ਨੂੰ ਸਿੰਘੋ ਜਾਣਾ, ਦੇ ਦਿਓ ਬਦਾਵਾ ਲਿਖ ਕੇ।
ਸਤਿਗੁਰੂ ਜੀ ਨੇ ਆਖਿਆ ਇੱਥੇ ਲਿਖ ਕੇ ਦੇ ਜਾਓ, ਇੱਕ ਦੂਜੇ ਨੂੰ ਮਾਰਦੇ ਹੋਣਗੇ ਕੂਹਣੀਆਂ ਵੀ ਹੋ ਜਾ, ਅੱਗੇ ਬਣ ਗਿਆ ਕੰਮ ਹੁਣ। ਸਤਿਗੁਰੂ ਕਹਿੰਦੇ ਲਿਖੀ ਜਾਓ ਹੋਈ ਜਾਓ ਕਿਲੇ ਵਿੱਚੋਂ ਬਾਹਰ ਹੋਈ, ਰਸਤੇ ਦਾ ਤੁਹਾਡਾ ਹੁਣ ਮੈਂ ਨੀ ਜ਼ਿੰਮੇਵਾਰ ਓ ਮੇਰਾ ਤਾਂ ਰਾਖਾ ਹੈ ਬਸ
ਪੁਰਖੀ ਅਕਾਲ,
ਮੈਂ ਤਾਂ ਕੀਤਾ ਹੋਇਆ ਬਚਨ ਪੁਗਾਣਾ, ਦੇ ਦਿਓ ਵਿਦਾਵਾ ਲਿਖ ਕੇ।
ਜਿਨ੍ਹਾਂ ਜਿਨ੍ਹਾਂ ਨੇ ਘਰਾਂ ਨੂੰ ਸਿੰਘੋ ਜਾਣਾ, ਦੇ ਦਿਓ ਬਦਾਵਾ ਲਿਖ ਕੇ। ਜਿਨ੍ਹਾਂ ਜਿਨ੍ਹਾਂ ਨੇ ਘਰਾਂ ਨੂੰ ਸਿੰਘੋ ਜਾਣਾ, ਦੇ ਦਿਓ ਬਦਾਵਾ ਲਿਖ ਕੇ।
ਚੰਗਾ ਹੁਣ ਲਿਖੋ ਆਜੋ ਦੇਰ ਨਾ ਲਗਾਓ, ਵਾਰੀ ਵਾਰੀ ਲਿਖੀ ਜਾਓ ਤੇ ਬਾਹਰ ਹੁੰਦੇ ਜਾਓ। ਖੋਲਤਾ ਕਿਲੇ ਦਾ ਬਾਰ ਗੁਰਾਂ ਨੇ
ਰਸੂਲਪੁਰੀ,
ਉਹ ਖੋਲਤਾ ਕਿਲੇ ਦਾ ਬਾਰ ਗੁਰਾਂ ਨੇ
ਰਸੂਲਪੁਰੀ।
ਹਿੱਲ ਤੁਰਿਆ ਮਸੰਦਾ ਵਾਲਾ
ਢਾਣਾ,
ਦੇ ਦਿਓ ਵਿਦਾਵਾ ਲਿਖ ਕੇ।
ਜਿਨ੍ਹਾਂ ਜਿਨ੍ਹਾਂ ਨੇ ਘਰਾਂ ਨੂੰ ਸਿੰਘੋ ਜਾਣਾ, ਦੇ ਦਿਓ ਬਦਾਵਾ ਲਿਖ ਕੇ। ਜਿਨ੍ਹਾਂ ਜਿਨ੍ਹਾਂ ਨੇ ਘਰਾਂ ਨੂੰ ਸਿੰਘੋ ਜਾਣਾ, ਦੇ ਦਿਓ ਬਦਾਵਾ
ਲਿਖ ਕੇ। ਸਤਿਗੁਰੂ ਜੀ ਦੇ ਕਾਗਜ਼ ਤੇ 40 ਨੇ ਦਸਖਤ ਕਰਤੇ, ਲਿਖਤਾ ਵੀ ਅੱਜ ਤੋਂ ਤੂੰ ਸਾਡਾ ਗੁਰੂ ਨਹੀਂ, ਅਸੀਂ ਤੇਰੇ ਸਿੱਖ ਨਹੀਂ। ਬਿਪਤਾ ਦੇ ਵੇਲੇ ਉਹ ਬਿਪਤਾ ਜਦੋਂ ਪੈਂਦੀ ਐ, ਆਪਣੇ ਹੋ ਜਾਣ ਪਰਾਏ।
ਵਾਹਿਗੁਰੂ।
ਬਿਪਤਾ ਜਦੋਂ ਪੈਂਦੀ ਏ, ਆਪਣੇ ਹੋ ਜਾਣ ਬੇਗਾਨੇ।
ਬਿਪਤਾ ਜਦੋਂ ਪੈਂਦੀ ਐ, ਆਪਣੇ ਹੋ ਜਾਣ ਬੇਗਾਨੇ। ਬਿਪਤਾ ਜਦੋਂ ਪੈਂਦੀ ਐ, ਆਪਣੇ ਹੋ ਜਾਣ ਬੇਗਾਨੇ।
ਆਪਣੇ ਹੋ ਜਾਣ ਪਰਾਏ, ਆਪਣੇ ਹੋ ਜਾਣ ਪਰਾਏ।
ਆਪਣੇ ਹੋ ਜਾਣ ਪਰਾਏ, ਆਪਣੇ ਹੋ ਜਾਣ ਪਰਾਏ।
ਬਿਪਤਾ ਜਦੋਂ ਪੈਂਦੀ ਐ, ਆਪਣੇ ਹੋ ਜਾਣ ਬੇਗਾਨੇ।
ਵਾਹਿਗੁਰੂ।
ਬਿਪਤਾ ਜਦੋਂ ਪੈਂਦੀ ਐ, ਆਪਣੇ ਹੋ ਜਾਣ ਬੇਗਾਨੇ।
ਬਿਪਤਾ ਜਦੋਂ ਪੈਂਦੀ ਐ, ਆਪਣੇ ਹੋ ਜਾਣ ਬੇਗਾਨੇ। ਬਿਪਤਾ ਜਦੋਂ ਪੈਂਦੀ ਐ, ਆਪਣੇ ਹੋ ਜਾਣ
ਬੇਗਾਨੇ। 40 ਦੇ 40 ਨੂੰ ਬਾਹਰ ਖੋਲਤਾ ਤੇ ਚਲੇ ਗਏ, ਆਪੋ ਆਪਣੇ ਘਰਾਂ ਨੂੰ ਚਲੇ ਗਏ। ਕਿਲੇ ਵਿੱਚ ਤੰਗੀ ਹੋਰ ਵੱਧ ਗਈ। 7 ਮਹੀਨੇ ਘੇਰਾ ਪਾਈ ਰੱਖਿਆ। ਦਰਖਤਾਂ ਦੇ ਪੱਤੇ ਲਾਹ ਲਾਹ ਕੇ ਖਾਂਦੇ ਰਹੇ, ਦਰਖਤਾਂ ਦੇ ਛਿੱਲੜ ਲਾਹ ਕੇ ਕੁੱਟ-ਕੁੱਟ ਕੇ ਖਾਂਦੇ ਰਹੇ। ਤੇ ਦੂਜੇ ਪਾਸੇ ਰਾਜਿਆਂ ਨੇ ਚਾਲ ਚੱਲੀ, ਗੁਰੂ ਪਾਤਸ਼ਾਹ ਜੀ ਦੇ ਕੋਲ ਆਟੇ ਦੀ ਗਊ ਬਣਾ ਕੇ ਕੁਰਾਨ ਦੀ ਜਿਲਦ ਤੇ ਰੱਖ ਕੇ ਪੰਮੇ ਪੰਡਤ ਪੁਰੋਹਿਤ ਨੂੰ ਭੇਜ ਦਿੱਤਾ। ਤੇ ਸਤਿਗੁਰੂ ਜੀ ਦੇ ਦਰਬਾਰ ਵਿੱਚ ਜਦੋਂ ਇਹ ਪੰਡਤ ਚਿੱਠੀ ਲੈ ਕੇ ਆਇਆ ਤੇ ਪੂਜਨੀਕ ਸਤਿਕਾਰਯੋਗ ਮਾਂ ਮਾਤਾ ਗੁਜਰੀ ਸਾਹਿਬ ਨੂੰ ਪਤਾ ਲੱਗਾ। ਮਾਂ ਕਹਿਣ ਲੱਗੀ ਗੁਰੂ ਜੀ ਨੂੰ, ਕਹਿੰਦੀ, ਬੇਟਾ।